ਚਲੋ।
Madam, P triple S B clerk ਦੀ ਵੈਕੈਂਸੀ ਆ ਗਈ, ਤੁਹਾਨੂੰ ਪਤਾ?
ਬਿਲਕੁਲ ਸਰ।
ਪੀਐਸਟੀਸੀਐਲ ਵੀ ਆ ਗਿਆ।
ਬਿਲਕੁਲ ਸਰ।
ਅੱਜ ਹੋਰ ਵੀ ਪੀ ਟ੍ਰਿਪਲ ਐਸ ਬੀ ਨੇ ਭਰਤੀਆਂ ਕੱਢੀਆਂ।
ਬਿਲਕੁਲ sir.
P triple S B active ਹੋ ਚੁੱਕੀ ਹੈ।
ਹੋ ਚੁੱਕੀ ਹੈ।
ਤਾਂ ਬੱਚੋ, ਤੁਸੀਂ ਵੀ ਤਿਆਰ ਰਹੋ। ਪੀ ਟ੍ਰਿਪਲ ਐਸ ਬੀ ਨੇ ਵੈਕੈਂਸੀ ਅੱਜ ਵੀ ਕੱਢੀਆਂ ਤੇ ਹੁਣ ਰੈਗੂਲਰ ਬੇਸਿਸ ਤੇ ਵੈਕੈਂਸੀਆਂ ਜੋ ਆਉਂਦੀਆਂ ਰਹਿਣਗੀਆਂ। ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਹੈ, ਪਟਵਾਰੀ ਦੀ ਭਰਤੀ ਵੀ ਆਣੀ ਹੈ ਤੇ ਉਹਦੀ ਕੁਆਲੀਫਿਕੇਸ਼ਨ ਦੇ ਵਿੱਚ ਇੱਕ ਨਾ ਇਹਨਾਂ ਨੇ ਚੀਜ਼ ਮੰਗੀ ਹੋਈ ਹੈ, ਉਹ ਹੈ I S O certified computer ਦਾ ਸਰਟੀਫਿਕੇਟ ਇੱਕ ਸੌ ਵੀਹ ਘੰਟੇ ਵਾਲਾ। ਤੁਹਾਡੇ ਕੋਲ ਨਹੀਂ ਹੈ ਤਾਂ ਸਾਕਸ਼ੀ ਮੈਡਮ ਤੁਹਾਡੇ ਲਈ ਇੱਕ ਸੌ ਵੀਹ ਘੰਟੇ ਵਾਲਾ ਕੰਪਿਊਟਰ ਸਰਟੀਫਿਕੇਸ਼ਨ ਦਾ ਕੋਰਸ ਲਾਂਚ ਕੀਤਾ ਹੈ। ਉਹਦੇ ਬਾਰੇ ਮੈਡਮ ਤੁਹਾਨੂੰ ਦੱਸਣਗੇ।
ਤੇ ਇੱਕ ਸੌ ਵੀਹ ਘੰਟਿਆਂ ਦਾ ਕੰਪਿਊਟਰ ਸਰਟੀਫਿਕੇਟ ਕੋਰਸ ਜਿਹੜਾ ਆਪਣਾ ਵੀਹ ਨਵੰਬਰ ਨੂੰ ਸਟਾਰਟ ਹੋਣ ਜਾ ਰਿਹਾ, ਯਾਨੀ ਪਰਸੋਂ ਆਪਣਾ ਇਹ ਬੈਚ ਸਟਾਰਟ ਹੋਣ ਜਾ ਰਿਹਾ ਹੈ। ਹੁਣ ਇਸ ਬੈਚ ਦੇ ਅੰਦਰ ਹੋਣ ਕੀ ਜਾ ਰਿਹਾ? ਲਾਈਵ ਕਲਾਸਿਸ ਹੋਣਗੀਆਂ, ਮਤਲਬ ਕੰਪਿਊਟਰ ਦਾ ਸਾਰਾ ਸਿਲੇਬਸ ਕਰਾਉਂਗੇ, ਰਿਕਾਰਡਡ ਲੈਕਚਰ ਸੁਣ ਸਕਦੇ ਹੋ, ਨਾਲ ਨਾਲ ਤੁਹਾਨੂੰ ਪ੍ਰੈਕਟੀਕਲ ਵੀ ਕਰਾਇਆ ਜਾਏਗਾ। ਇਸ ਸਰਟੀਫਿਕੇਟ ਦੀ ਜਿਹੜੀ ਹੋਮ ਡਿਲੀਵਰੀ ਹੈ, ਉਹ ਬਿਲਕੁਲ ਫ੍ਰੀ ਆਫ ਕੋਸਟ ਕੀਤੀ ਜਾਏਗੀ ਤੇ ਇਹਦੀ ਜਿਹੜੀ ਪੀਡੀਐਫ ਹੈ, ਉਹ ਤੁਹਾਨੂੰ ਵਾਇਆ ਈਮੇਲ ਮਿਲ ਜਾਏਗੀ। ਆਉਣ ਵਾਲੀ ਵੀਹ ਤਰੀਕ ਨੂੰ ਆਪਣਾ ਇਹ ਬੈਚ ਸਟਾਰਟ ਹੋਣ ਜਾ ਰਿਹਾ ਹੈ। ਤੁਸੀਂ ਐਪ ਨੂੰ ਡਾਊਨਲੋਡ ਕਰਨਾ ਹੈ, ਪੀ ਟ੍ਰਿਪਲ ਐਸ ਬੀ ਦੇ ਸੈਕਸ਼ਨ 'ਤੇ ਤੁਹਾਨੂੰ ਇਹ ਸਰਟੀਫਿਕੇਸ਼ਨ ਕੋਰਸ ਮਿਲ ਜਾਏਗਾ। Use code Y T twenty three, ਇਸ ਕੋਡ ਨੂੰ ਯੂਜ਼ ਕਰਕੇ ਤੁਸੀਂ ਮੈਕਸਿਮਮ ਡਿਸਕਾਊਂਟ ਪਾ ਸਕਦੇ ਹੋ ਤੇ ਇਹ ਜਿਹੜਾ ਬੈਚ ਹੈ, ਅੱਠ ਸੌ ਉਨਾਸੀ ਰੁਪਏ ਦਾ ਤੁਹਾਨੂੰ ਮਿਲੇਗਾ।
ਸਿੱਧੀ ਜੀ ਗੱਲ ਇਹ ਹੈ ਦੋਸਤੋ ਕਿ ਜਿਵੇਂ ਤੁਸੀਂ ਕੰਪਿਊਟਰ ਦੇ ਉਸ ਸਰਟੀਫਿਕੇਟ ਦੇ ਵਿੱਚ ਆਪਦੀ ਐਡਮਿਸ਼ਨ ਲੈਂਦੇ ਹੋ, ਮੈਡਮ ਇੱਕ ਤਾਂ ਤੁਹਾਨੂੰ ਕੰਪਿਊਟਰ ਸਾਰਾ ਪੜਾਉਣਗੇ ਜੋ ਤੁਹਾਡੇ Punjab police P triple S B ਦੇ ਆਉਣ ਵਾਲੇ ਸਾਰੇ ਪੇਪਰਾਂ ਦੇ ਵਿੱਚ ਪੁੱਛਿਆ ਜਾਏਗਾ। ਨਾਲੇ ਇੱਕ ਸੌ ਵੀਹ ਘੰਟੇ ਵਾਲਾ ਕੰਪਿਊਟਰ ਸਰਟੀਫਿਕੇਸ਼ਨ ਕੋਰਸ, ਮਤਲਬ ਲਮਸਮ ਅੱਠ ਸੌ ਰੁਪਏ ਦੇ ਵਿੱਚ ਤੁਹਾਡੇ ਘਰੇ ਪਹੁੰਚਦਾ ਕੀਤਾ ਜਾਊਗਾ ਜਦੋਂ ਤੁਸੀਂ ਉਹ ਕਲਾਸਾਂ ਨੂੰ ਲਾ ਲਓਗੇ। ਤਾਂ ਮੌਕਾ ਵਧੀਆ ਦੋਸਤੋ, ਆਫਰ ਵੀ ਚੱਲਿਆ ਹੋਇਆ, ਗਵਾਇਓ।